Khamano ਦੇ ਇੱਕ ਨਿੱਜੀ ਸਕੂਲ ਦੇ ਵਿੱਚ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਨੇ ਆਪਣੇ ਹੀ ਦੋਸਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤਾਂ ਦੱਸਿਆ ਜਾ ਰਿਹਾ ਹੈ ਕਿ ਮਨਵਿੰਦਰ ਸਿੰਘ ਉਰਫ ਮਾਨ, ਜੋ ਕਿ ਸਤਾਰਾਂ ਸਾਲ ਇਸ ਦੀ ਉਮਰ ਹੈ, ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਹੈ, ਮੈਡੀਕਲ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ ਤੇ ਖਮਾਣੋ ਤੋਂ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ, ਜਿਸ ਦਾ ਮਾਮੂਲੀ ਤਕਰਾਰ ਤੋਂ ਬਾਅਦ ਦੋਸਤਾਂ ਨੇ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ। ਤਾਂ ਉੱਧਰ ਹੀ ਮ੍ਰਿਤਕ ਦੇ ਚਾਚੇ ਦਾ ਇਹ ਕਹਿਣਾ ਹੈ ਕਿ ਉਹ ਖੰਨਾ ਰੋਡ ਤੇ ਖੜੇ ਸਨ ਕਿ ਜਿਵੇਂ ਰੌਲਾ ਪੈਣ ਦੀ ਆਵਾਜ਼ ਆਈ ਹੈ ਤਾਂ ਉਕਤ ਸਥਾਨ ਤੇ ਪਹੁੰਚੇ ਨੇ, ਜਦੋਂ ਵੇਖਿਆ ਤਾਂ ਭਤੀਜੇ ਦਾ ਦੋਸਤਾਂ ਨੇ ਹੀ ਕਿਰਚ ਮਾਰ ਕੇ ਕਤਲ ਕਰ ਦਿੱਤਾ। ਉਧਰ ਹੀ ਥਾਣਾ ਖਮਾਣੋ ਦੇ ਮੁੱਖ ਅਫਸਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜਿਹੜਾ ਹੈ ਇਸ ਦਾ ਇਸ ਦੇ ਦੋਸਤਾਂ ਨੇ ਹੀ ਕਤਲ ਕੀਤਾ ਹੈ। ਤਾਂ ਵਿਆਹ ਦੀ ਸ਼ਾਪਿੰਗ ਕਰਨ ਗਏ ਦੋਸਤਾਂ ਦੇ ਨਾਲ ਇਸ ਮੁੰਡੇ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਯਾਰਾਂ ਨੇ ਹੀ ਇਸ ਦੀ ਜਾਨ ਕੱਢ ਦਿੱਤੀ ਹੈ। ਮਾਪਿਆਂ ਦਾ ਇਕਲੌਤਾ ਪੁੱਤ, ਜਿਨ੍ਹਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਗੁਰਦੀਪ ਸਿੰਘ ਜੀ, ਕਿਵੇਂ ਘਟਨਾ ਵਾਪਰੀ ਹੈ ਤੇ ਕੀ ਨੌਜਵਾਨ ਦਾ ਬੱਚੇ ਦਾ ਨਾਮ ਸੀ?
ਇਹ ਬੱਚੇ ਦਾ ਨਾਂ ਜੀ ਮੰਨਾ ਕਰਕੇ ਨਾਂ ਇਹਨਾਂ ਦਾ ਹੈਗਾ ਜੀ, ਮੰਨਾ ਮੰਨਾ ਬੋਲਦੇ ਹੈਗੇ ਆ।
ਹਾਂਜੀ ਹਾਂਜੀ ਜੀ।
ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ ਤੇ ਇਹਦੇ ਮਾਤਾ ਪਿਤਾ ਥੋੜ੍ਹੇ ਦਿਨ ਪ- ਬਾਅਦ ਇਹਨਾਂ ਦਾ ਵਿਆਹ ਵੀ ਇੱਕ ਰੱਖਿਆ ਹੋਇਆ ਹੈਗਾ, ਮਤਲਬ ਸ਼ਾਇਦ ਉਨੱਤੀ ਤਰੀਕ ਦਾ ਵਿਆਹ ਹੈ।
ਜੀ। ਅੱਛਾ ਜੀ। ਹਾਂਜੀ।
ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀਗਾ ਬਣਿਆ ਹੋਇਆ। ਪਤਾ ਲੱਗਿਆ ਵੀ ਇਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੁਰਿੰਦਰ ਸਿੰਘ, ਉਹ ਥੋੜ੍ਹੇ ਜਿਹੇ ਅ, ਫਰਕ ਨਾਲ ਖੜ੍ਹੇ ਸੀਗੇ ਤੇ ਸਾਰਾ ਜਿਹੜਾ ਜੋ ਵੀ ਅ, ਅੱਖੀਂ ਡਿੱਠਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ, ਪਰ ਉਹ ਥੋੜ੍ਹੇ ਦੂਰ ਹੋਣ ਕਰਕੇ ਉਹਨੂੰ ਨਹੀਂ ਬਚਾ ਸਕੇ।
ਹੂੰ ਹਾਂਜੀ। ਅੱਛਾ ਜੀ। ਉੱਧਰ ਦੇਖੋ। ਹਾਂ ਜੀ। ਜੀ।
ਜਾਨੂੰ ਇਹ ਕਿਤੇ ਅ, ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ।
ਅੱਛਾ, ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ, ਕੀ ਕਹੋਗੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਨਹੀਂ, ਇਹਦੇ ਵਿੱਚ ਇਹ ਹੈ ਜੀ, ਸਰਕਾਰ ਆਪਣੀ ਜਗ੍ਹਾ 'ਤੇ ਦ੍ਰਿੜ ਹੈਗੀ ਆ, ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਆ ਉਹਨੂੰ ਕਰ ਰਹੀ ਆ, ਪਰ ਇਹ ਬੱਚਿਆਂ ਦਾ ਕੁਛ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਰੰਜਿਸ਼ਾਂ ਮਨ ਦੇ ਵਿੱਚ ਚੱਲਦੀਆਂ ਹੈਗੀਆਂ ਨੇ।
ਜੀ। ਜੀ।
ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ਬਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ।
ਜੀ। ਹੂੰ।
ਮੈਂ ਮੈਂ ਦੇਖਿਆ ਵੀ ਸ- ਪਰਲੇ ਪਾਸੇ ਕੋਈ ਰੌਲਾ ਜਿਹਾ ਪੈ ਰਿਹਾ ਸੀ ਮੁੰਡਿਆਂ ਦਾ ਆਪਸ 'ਚ, ਅਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ 'ਚ ਇੱਕ ਵਾਰ ਮਤਲਬ ਹੱਥੋਂ ਪਾਈ ਜਿਹੇ ਹੋਏ ਇਹ, ਅਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਅਤੇ ਉਹ ਥੱਲੇ ਡਿੱਗ ਗਿਆ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਅਤੇ ਉੱਥੇ ਰੌਲਾ ਜਿਹਾ ਪੈਣ 'ਤੇ ਜਿਹੜੇ ਇਹਦੇ ਨਾਲ ਦੇ ਮੁੰਡੇ ਸੀ ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ।
ਜੀ।
ਮੈਂ ਵੀ ਪਿੱਛੇ ਉੱਧਰ ਹੀ ਭੱਜ ਲਿਆ ਅਤੇ ਜਿਹੜੇ ਦੂਜੇ ਵਾਰਦਾਤ ਕਰਨ ਵਾਲੇ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੀ।
ਅੱਛਾ। ਹਾਂਜੀ। ਅੱਛਾ, ਕੀ ਨਾਮ ਸੀ ਆਪਣੇ ਬੱਚੇ ਦਾ ਜੀ? ਕਿੰਨੀ ਉਮਰ ਸੀ? ਕਿਹੜੀ ਕਲਾਸ 'ਚ ਪੜ੍ਹਦਾ ਸੀ?
ਇਹ ਸਤਾਰਾਂ ਕੁ ਸਾਲ ਦਾ ਸੀਗਾ ਜੀ, ਮਾਨਵਿੰਦਰ ਸਿੰਘ ਨਾਮ ਸੀ,
ਅੱਛਾ ਜੀ।
ਮਾਨਵਿੰਦਰ ਨਾਮ ਸੀਗਾ ਜੀ।
ਜੀ।
ਇਹ ਸਕੂਲ 'ਚ ਪੜ੍ਹਦਾ ਸੀਗਾ। ਜਿਹੜੇ ਇਹਨਾਂ 'ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰੇ, ਇਹਨਾਂ 'ਚ ਵੀ ਇਹ ਮੁੰਡਾ ਨਾ ਮੇ ਵੀ ਸ਼ਾਇਦ ਨਾਲ ਹੀ ਪੜ੍ਹਦੇ ਸੀ ਇਹਦੇ।
ਅੱਛਾ ਜੀ।
ਅੱਛਾ, ਤੁਹਾਨੂੰ ਮੌਕੇ ਤੇ ਪਤਾ ਲੱਗ ਗਿਆ ਸੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ?
ਅੱਖਾਂ ਦੇ ਸਾਹਮਣੇ ਹੋਏ।
ਪਤਾ ਵੀ ਕੀ ਕਾਰਨ ਹੋ ਸਕਦਾ, ਕੋਈ ਕਾਰਨ ਲੱਭਿਆ ਹੁਣ ਤੱਕ?
ਨਹੀਂ, ਉਹ ਹਲੇ ਮੈਨੂੰ ਤਾਂ ਨਹੀਂ ਕੁਛ ਕਾਰਨ ਕੂਰਨ, ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ।
ਅੱਛਾ ਜੀ। ਅੱਛਾ, ਜਿਨ੍ਹਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ, ਪਹਿਚਾਣਦੇ ਹੋ ਉਹਨਾਂ ਨੂੰ?
ਇਹ ਇਹ ਮੁੰਡਾ ਗੱਗੜਵਾਲ ਦਾ ਜੀ, ਗੁਰਜੀਤ ਸਿੰਘ ਨਾਂ ਹੈ ਇਹਦਾ, ਅਤੇ ਇੱਕ ਇਹਦੇ ਨਾਲ ਸਿਮਰਨਜੀਤ, ਉਹ ਜੀਤ ਸ਼ਾਇਦ ਉਹ ਅਮ ਅਮਰਾਲੀ ਦਾ ਜੀ।
ਅੱਛਾ।
ਦੋ ਜਣੇ ਸੀਗੇ ਜੀ ਇਹ।
ਅੱਛਾ ਜੀ। ਅੱਛਾ ਜੀ, ਇਹ ਕਿੰਨੇ ਭਰਾ ਸੀ, ਬੱਚਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਮੇਰੇ ਇਹ ਇਕੱਲਾ ਹੀ ਭਰਾ ਸੀ, ਇਹਦੀ ਇੱਕ ਛੋਟੀ ਭੈਣ ਆ ਚੌਦਾਂ ਕੁ ਸਾਲ ਦੀ।
ਅੱਛਾ, ਠੀਕ ਹੈ।